ਜਿਹਦੇ ਨਾਲ ਐਕਸੀਡੈਂਟ ਹੋਇਆ, ਤੁਸੀਂ ਉਹਨਾਂ ਨੂੰ ਸੱਦ ਲਓ।
ਮੈਨੂੰ ਨੰਬਰ ਦਿਓ ਮਾੜਾ ਨਹੀਂ। ਮੈਂ
ਮੈਂ ਨਹੀਂ ਦੇ ਤੁਹਾਡੇ ਬੰਦੇ ਨੂੰ, ਤੁਹਾਡੇ ਬੰਦੇ।
ਹੁਣ ਇਹ ਤਾਂ ਬਾਰਾਂ ਵਜੇ ਤੱਕ ਕਰਨਾ ਹੁਣ ਭਾਜੀ, ਮੈਂ ਬਾਰਾਂ ਵਜੇ ਤੱਕ ਬੈਠਾ ਰਹੂੰਗਾ। ਕਿੱਥੇ ਫਰੀਦਕੋਟ ਸ਼ਹਿਰ ਪਹੁੰਚਣਾ, ਦੋ ਢਾਈ ਘੰਟੇ ਦੀ ਵਾਟ ਹੈ। ਤੁਸੀਂ ਮੈਨੂੰ ਇਹ ਵੀ ਦੱਸੋ।
ਮੈਂ ਕਿਹਾ ਏਡੀ ਸਾਹਿਬ ਨਾਲ ਗੱਲ ਨੰਬਰ ਲਾਓ ਦੁਬਾਰਾ ਏਡੀ ਸਾਹਿਬ।
ਹਾਂ, ਦੇਤਾ ਮੈਂ ਆਪਣਾ ਨੰਬਰ। ਮੈਂ ਨੰਬਰ ਦੇਤਾ।
ਨਹੀਂ, ਕੋਈ ਨਹੀਂ, ਕੋਈ ਨਹੀਂ।
ਭਾਜੀ, ਕੋਈ ਆਪਣੇ ਕੋਈ ਕੋਈ ਅਫਸਰ ਸੱਦ ਲਓ।
ਆਪਣਾ ਨਾਮ ਦੇਤਾ, ਨੰਬਰ
ਜੇ ਤੁਹਾਡੇ ਹੱਥ 'ਚ ਫੈਸਲਾ ਨਹੀਂ ਕਰਨਾ ਹੈਗਾ, ਕਿਸੇ ਅਫਸਰ ਨੂੰ ਸੱਦ ਕੇ ਨਿਬੇੜੋ ਗੱਲ ਨੂੰ।
ਸਾਨੂੰ ਦੱਸਿਆ ਜਾ ਰਿਹਾ।
ਭਾਜੀ, ਤੁਸੀਂ ਦੇਖੋ ਮੇਰੀ ਗੱਲ।
ਇਹ ਆਪਣਾ ਗੁਰੂ ਗੋਬਿੰਦ ਸਿੰਘ ਸਟੇਡੀਅਮ ਦੇ ਕੋਲ ਮਿਲਕਬਾਰ ਚੌਂਕ ਹੈ, ਜਿੱਥੇ ਇੱਕ ਐਕਸੀਡੈਂਟ ਪੁਲਿਸ ਵਾਲਿਆਂ ਨੇ ਦੂਜੀ ਪਾਰਟੀ ਨੂੰ ਇੱਥੇ ਦੌੜਾਤਾ ਤੇ ਜਿਹਨਾਂ ਨੇ ਕੁਛ ਨਹੀਂ ਕੀਤਾ, ਉਹਨਾਂ ਨੂੰ ਹਰਾਸਮੈਂਟ ਕੀਤਾ ਜਾ ਰਿਹਾ।
ਮੈਂ ਇੰਨੀ ਵੱਡੀ ਆਪਣੀ ਤੁਹਾਨੂੰ ਆਪਣੀ ਇੰਨੀ ਵੱਡੀ ਮੈਂ ਥੋੜੀ ਦੱਸੀ ਆ ਕਿ ਮੈਂ ਪ੍ਰੈਸ ਤੋਂ, ਜਰਨਲਿਸਟ ਪ੍ਰੈਸ ਤੋਂ ਵੀ ਆ ਔਰ ਸਮਾਜਵਾਦੀ ਪਾਰਟੀ ਦਾ ਪ੍ਰਧਾਨ ਵੀ ਆ ਪੰਜਾਬ ਦਾ। ਮੈਂ ਮੈਂ ਤੁਹਾਨੂੰ ਆਪਣੀ ਗਾਰੰਟੀ ਦੇ ਰਿਹਾ ਵੀ ਤੁਸੀਂ ਇਹਨਾਂ ਦਾ ਲਾਇਸੈਂਸ ਕੱਲਿਆਂ ਦਾ ਲਿਆ ਆ, ਤੁਸੀਂ ਉਹਨਾਂ ਦੇ ਕਾਗਜ਼ ਨਹੀਂ ਲਏ, ਉਹ ਭੱਜ ਗਏ ਆ। ਉਹ ਫਿਰ ਇਹਨਾਂ ਨੂੰ ਹਰਾਸ ਕਰਦੇ ਪਏ ਹੋ, ਤੁਸੀਂ ਇਹਨਾਂ ਨੂੰ ਲਾਇਸੈਂਸ ਦਿਓ, ਇਹਨਾਂ ਦੀ ਲੋੜ ਪਊਗੀ, ਮੈਂ ਬੈਠਾ।
ਦੇ ਹੁਕਮ ਨਾਲ ਹਸਪਤਾਲ ਗਏ ਆ।
ਹਸਪਤਾਲ ਨਹੀਂ ਗਏ ਭਾਜੀ, ਤੁਸੀਂ ਉਹਨਾਂ ਨੂੰ ਆਪ ਭਜਾਇਆ ਉਹਨਾਂ ਨੂੰ।
ਫੋਨ ਨਹੀਂ ਚੱਕਦੇ ਭਾਜੀ।
ਹਾਂ, ਤੁਸੀਂ ਆਪ ਭਜਾਇਆ ਉਹਨਾਂ ਨੂੰ।
ਨਹੀਂ ਚੁੱਕਦੇ।
ਜਿਹੜੇ ਬੰਦੇ ਸੱਟ ਲੱਗ ਗਈ, ਉਹ ਆਪਣੇ ਆਪ ਨੂੰ ਹਸਪੀਟਲ ਭਾਜੀ।
ਯਾਰਾ ਕੀ ਮੰਨਣਾ?
ਉਹ ਬੋਲਦੇ ਉਹਦਾ ਸਵਾਦ ਆ।
ਅੱਛਾ, ਮਤਲਬ ਅਫਸਰਾਂ ਨੇ
ਸਰ ਸਰ ਕੀ ਉਹਨਾਂ ਨੂੰ ਐਂਬੂਲੈਂਸ ਦੇ ਵਿੱਚ ਭੇਜਿਆ ਗਿਆ? ਐਂਬੂਲੈਂਸ ਦੇ ਵਿੱਚ ਭੇਜਿਆ ਗਿਆ ਜੀ, ਐਂਬੂਲੈਂਸ ਦੇ ਵਿੱਚ ਭੇਜਿਆ ਗਿਆ ਉਹਨਾਂ ਨੂੰ।
ਉਹ ਐਕਟਿਵਾ ਚਲਾ ਕੇ ਲੈ ਗਈ ਆਪੇ ਹੀ, ਉਹ ਡਿੱਗੇ ਹੈ ਹੀ ਨਹੀਂ।
ਆਪੇ ਲੈ ਕੇ ਗਏ।
ਸਰ, ਤੁਸੀਂ ਕਹਿ ਰਹੇ ਹੋ ਕਿ ਅਫਸਰਾਂ ਨੇ ਅਫਸਰਾਂ ਦੀ ਨੌਲੇਜ ਦੇ ਵਿੱਚ ਬਾਅਦ ਲੇਡੀਜ਼ ਨੂੰ ਭੇਜ ਦਿੱਤਾ। ਅਫਸਰਾਂ ਦੀ ਨੌਲੇਜ ਨੇ ਤੇ ਅਫਸਰਾਂ ਨੇ ਡਾਕੂਮੈਂਟ ਵਗੈਰਾ ਉਹਨੇ ਰੱਖੇ, ਇਹਨਾਂ ਦੇ ਕਿਉਂ ਰੱਖੇ ਪਏ ਸਰ?
ਪਤਾ ਰੱਖੇ ਕਿ ਨਹੀਂ ਰੱਖੇ ਕਿ ਨਹੀਂ ਰੱਖੇ।
ਤੁਸੀਂ ਸਰ ਪਹਿਲਾਂ ਵੀਡੀਓ ਦੇ ਵਿੱਚ ਆਪ ਕਿਹਾ ਵਾ ਸਰ,
ਤੁਸੀਂ ਇੱਥੇ ਡਿਊਟੀ ਤੇ ਹੋ, ਤੁਹਾਡੇ ਰਹਿਨੁਮਾਈ ਦੇ ਵਿੱਚ ਕਿਵੇਂ ਜਾ ਸਕਦੇ ਹੋ?
ਤੁਸੀਂ ਸਰ ਇੱਕ ਪਾਰਟੀ
ਮੌਕੇ ਤੇ ਆਏ ਨਾ ਸਰ।
ਤੁਸੀਂ ਸਰ ਮੌਕੇ ਤੇ ਹੋ, ਡਿਊਟੀ ਅਫਸਰ, ਤੁਹਾਡੀ ਰਹਿਨੁਮਾਈ 'ਚ ਕਿਵੇਂ ਜਾ ਸਕਦੇ ਹੋ?
ਤੁਸੀਂ ਉਹਨਾਂ ਦੇ ਪੇਪਰ ਵੇਖਿਆ? ਲਾਇਸੈਂਸ ਹੈ ਸੀ ਉਹਨਾਂ
ਉਹਨਾਂ ਕੋਲ ਉਹਨਾਂ ਦੇ ਪੇਪਰ
ਨਾ ਲਾਇਸੈਂਸ ਨਾ ਕਾਗਜ਼।
ਹਾਂਜੀ, ਹੁਣ
ਮੈਂ ਕਿਹਾ ਇਹਨਾਂ ਨੂੰ, ਮੈਂ ਕਿਹਾ ਇਹਨਾਂ ਨੂੰ ਕਾਗਜ਼ ਪੱਤਰ ਉਹਨਾਂ ਦੇ ਲਵੋ।
ਸਰ, ਕੀ ਤੁਸੀਂ ਉਹਨਾਂ ਦੇ ਪੇਪਰ ਉਹਨਾਂ ਦੇ
ਇੱਕ ਬੰਦਾ ਦੇਖੋ, ਸਾਡੇ ਸ਼ਹਿਰ ਦੇ ਵਿੱਚੋਂ ਚੌਥੇ ਸ਼ਹਿਰ ਦਾ ਬੰਦਾ ਲੰਘ ਰਿਹਾ, ਉਹ ਪਰੇਸ਼ਾਨ ਹੋ ਰਿਹਾ, ਰਾਤ ਪੈ ਗਈ ਆ, ਉਹ ਭੱਜ ਗਈਆਂ ਇਥੋਂ।
ਪੇਪਰ ਵੈਰੀਫਾਈ ਹੋਏ?
ਕੋਈ ਸੱਟ ਨਹੀਂ ਵੱਜੀ, ਮੇਰੇ ਸਾਹਮਣੇ ਗਈ, ਚੰਗੀਆਂ ਭਲੀਆਂ, ਨਾ ਥੱਲੇ ਡਿੱਗੀਆਂ ਨਾ ਸੱਟ ਕਿਤੇ ਲੱਗ ਗਈ।
ਬੁਲਾ ਲਓ ਇੱਥੇ ਜਾਂ ਅਗਰ ਉਹਨਾਂ ਦੇ ਸੱਟ ਲੱਗੀ ਹੈ, ਇੱਕ ਮਿੰਟ ਵਾਲੀ ਸਾਹਿਬ।
ਸੱਟ ਕਿਤੇ ਲੱਗ ਗਈ, ਨਾ ਡਿੱਗੀਆਂ ਨਾ ਕੁਛ।
ਜੇ ਉਹਨਾਂ ਦੇ ਸੱਟ ਲੱਗੀ ਹੈ, ਉਹਨਾਂ ਦੇ ਲੇਡੀਜ਼ ਦੇ ਸੱਟ ਲੱਗੀ, ਉਹਨਾਂ ਦੇ ਕੋਈ ਘਰ ਦਾ ਆਵੇ, ਕੋਈ ਤਾਂ ਗੱਲ ਕਰੇ ਨਾ ਇੱਥੇ ਆ ਕੇ।
ਨਹੀਂ, ਪਰ ਉਹਨਾਂ ਨੂੰ
ਉਹਨਾਂ ਨੂੰ ਕਮ ਸੇ ਕਮ ਇਸ ਚੀਜ਼ ਦਾ ਫੈਸਲਾ ਹੋਵੇ।
ਮੌਕੇ ਤੋਂ ਕਿੰਨੇ ਭੇਜਿਆ? ਪੀ- ਅ, ਆਪਣੇ ਐਂਬੂਲੈਂਸ ਚ ਭੇਜਿਆ, ਆਪਣੀ ਗੱਡੀ ਤੇ ਗਈਆਂ ਜਾਂ ਕਿਸ ਤਰ੍ਹਾਂ ਗਈਆਂ ਸਰ, ਇੱਕ ਵਾਰੀ ਦੱਸ ਦਿਓ।
ਆਪਣੀ ਐਕਟਿਵਾ ਤੇ ਚਲ ਕੇ ਚਲਾ ਕੇ ਕਹਿ ਰਹੇ।
ਕੀ ਸਰ ਉਹਨਾਂ ਦੇ ਮੌਕੇ ਤੇ ਕਾਗਜ਼ ਦੇਖੇ ਗਏ ਤੁਹਾਡੇ ਵੱਲੋਂ? ਤੁਸੀਂ ਡਿਊਟੀ ਅਫਸਰ ਹੋ।
ਤੁਸੀਂ ਉਹਨਾਂ ਦੇ
ਤੁਸੀਂ ਇੱਕ ਪਾਰਟੀ ਦੇ ਜਿਹੜੇ ਆ ਕਾਗਜ਼ ਦੇ ਜਿਹੜੇ ਆ ਪੱਤਰ ਰੱਖ ਲੈਣੇ ਆ, ਦੂਸਰੀ ਪਾਰਟੀ ਦੇ ਰੱਖੇ ਆਪਣੇ ਕੋਲ।
ਉਹਦੇ ਡਾਕੂਮੈਂਟ ਤੱਕ ਨਹੀਂ ਚੈੱਕ ਨਾ ਟ੍ਰੈਫਿਕ ਟੀਮ ਨੇ।
ਤੁਹਾਡੀ ਜ਼ਿੰਮੇਵਾਰੀ ਬਣਦੀ ਸਰ। ਸਰ, ਤੁਹਾਡੀ ਜ਼ਿੰਮੇਵਾਰੀ ਬਣਦੀ ਆ।
ਸਰ ਕੀ ਇਹ ਸਰ, ਕੀ ਉਹ ਵੀ- ਜਿਹੜੀ ਲੇਡੀਜ਼ ਹੈਗੀ ਹੈ ਵੀਆਈਪੀ ਹੈ ਜਾਂ ਕੋਈ ਤੁਹਾਡੇ ਤੇ ਪੋਲੀਟੀਕਲ ਪ੍ਰੈਸ਼ਰ ਹੈ ਜਾਂ ਕੋਈ ਤੁਹਾਡੇ ਤੇ ਪ੍ਰੈਸ਼ਰ ਹੈਗਾ?
ਤੁਸੀਂ ਦੇਖ ਸਕਦੇ ਹੋ ਜਲੰਧਰ ਪੁਲਿਸ ਦਾ ਹਾਲ, ਔਰ ਜਿਹੜੇ ਲੇਡੀਜ਼ ਦੇ ਵਿੱਚ ਨਾਲ ਐਕਸੀਡੈਂਟ ਹੋਇਆ ਹੈ, ਉਹ ਲੇਡੀਜ਼ ਨੂੰ ਪੁਲਿਸ ਉਹਨਾਂ ਨੇ ਭੇਜ ਦਿੱਤਾ ਔਰ ਉਹਨਾਂ ਦਾ ਕਹਿਣਾ ਹੈ ਕਿ ਅਫਸਰਾਂ ਦੀ ਨੌਲੇਜ ਦੇ ਵਿੱਚ ਉਸ ਲੇਡੀਜ਼ ਨੂੰ ਭੇਜਿਆ ਗਿਆ ਹੈ।
ਪਰ ਇਹ ਨਹੀਂ ਪਤਾ ਕਿਹੜੇ ਅਫਸਰ ਦੇ ਨੌਲੇਜ ਆ।
ਉਹ ਤਾਂ ਜਿਹੜੇ ਇਹਨਾਂ ਦੇ ਏਰੀਆ ਦੇ ਬੰਦੇ ਉਹੀ ਅਫਸਰ ਹੋਣਗੇ।
ਪਰ ਇੱਥੇ ਹੋਰ ਕੋਈ ਆਇਆ ਨਹੀਂਗਾ, ਇਹਨਾਂ ਨਾਲ ਹੀ ਗੱਲ ਹੋਈ ਆ।
ਸਰ, ਫਿਰ ਵੀ ਇੱਕ ਡੇਢ ਘੰਟਾ ਹੋ ਗਿਆ, ਇੱਥੇ ਕੋਈ ਅਫਸਰ ਆਉਣ ਨੂੰ ਤਿਆਰ ਨਹੀਂ, ਕੋਈ ਇੱਥੇ ਆਉਣ ਨੂੰ ਤਿਆਰ
ਤਿੰਨ ਘੰਟੇ, ਸਾਢੇ ਤਿੰਨ ਘੰਟੇ ਹੋ ਗਏ ਆ।
ਤਿੰਨ ਘੰਟੇ ਦੇ ਕਰੀਬ ਹੋ ਚੁੱਕੇ, ਕੋਈ ਵੀ ਆਲਾ ਅਫਸਰ ਨਹੀਂ ਪਹੁੰਚਾ ਮੌਕੇ ਤੇ ਸਰ।
ਹੋ ਰਹੀ ਹੈ, ਇਹਦਾ ਤੁਸੀਂ ਕੋਈ ਦੱਸਣ ਨੂੰ ਤਿਆਰ ਨਹੀਂ ਹੈਗੇ।
ਸਰ, ਤੁਸੀਂ ਅਸੀਂ ਦੀ ਕੋਈ ਅ, ਜਾਣਕਾਰੀ ਲਿੱਤੀ ਹੈ ਜਾਂ ਉੱਥੇ ਜਾ ਕੇ ਕੋਈ ਬਿਆਨ ਕਿਸੇ ਪੁਲਿਸ ਮੁਲਾਜ਼ਮ ਨੇ ਲਿੱਤੇ ਹੈ, ਕੋਈ ਵਾਕਈ ਹਸਪੀਟਲ 'ਚ ਲੇਡੀਜ਼ ਹੈਗੇ ਕਿ ਨਹੀਂ ਹੈਗੇ? ਇਸ ਚੀਜ਼ ਦੀ ਤੁਹਾਨੂੰ ਨੌਲੇਜ ਹੈਗੀ ਸਰ?
ਸਾਨੂੰ ਮੇਰੀ ਨਹੀਂ ਡਿਊਟੀ ਇਸ ਕੰਮ ਦੀ ਜੀ।
ਨਹੀਂ, ਤੁਹਾਨੂੰ ਕਿੱਦਾਂ ਪਤਾ ਕਿ ਲੇਡੀਜ਼ ਹਸਪੀਟਲ ਗਈ ਹੈ ਫਿਰ ਤੁਹਾਨੂੰ ਪਤਾ ਤਾਂ?
ਦੱਸ ਕੇ ਗਏ ਜੀ।
ਸਰ, ਦੱਸ ਕੇ ਉਹ ਬੰਦਾ ਕੀ ਪਤਾ ਹੁਣ ਹਸਪੀਟਲ ਗਿਆ ਕਿ ਘਰ ਚਲ ਗਿਆ।
ਫੋਨ ਹੀ ਨਹੀਂ ਚੱਕ ਰਹੇ ਜੇ ਮੇਰਾ ਹੋਇਆ।
ਦਰਖਾਸਤ ਉਹਨਾਂ ਵੱਲੋਂ ਜੀ।
ਨਹੀਂ, ਤੁਸੀਂ
ਦਰਖਾਸਤ ਉਹਨਾਂ ਨੇ ਦਿੱਤੀ ਹੈ।
ਲਾਇਸੈਂਸ ਦਰਖਾਸਤ ਉਹਨਾਂ ਨੇ ਦਿੱਤੀ, ਠੀਕ ਹੈ, ਮੰਨ ਲਈ ਗੱਲ। ਫਿਰ ਦਰਖਾਸਤ ਵਾਲਾ ਕੰਪਲੇਂਟਰ ਬੰਦਾ ਕਿੱਥੇ ਆ?
ਦਰਖਾਸਤ
ਤੇ ਕੰਪਲੇਂਟਰ ਭੱਜ ਕਿਉਂ ਰਿਹਾ ਵਾ?
ਨਹੀਂ।
ਅਸੀਂ ਵੀ ਜਾਣਦੇ ਆ ਭਾਜੀ ਰੇਟ।
ਤੁਸੀਂ ਉਹ ਮੌਕੇ ਤੇ ਦਰਖਾਸਤ ਦਿਖਾ ਦਿਓ, ਮੌਕੇ ਤੋਂ ਗਈਆਂ।
ਭਾਜੀ, ਕੰਪਲੇਂਟਰ ਬੰਦਾ ਖੜਾ ਹੁੰਦਾ।
ਤੁਸੀਂ ਮੌਕੇ ਤੇ ਖੜੇ ਹੋ।
ਮੌਕੇ ਤੇ ਬੁਲਾਓ ਨਾ
ਕੰਪਲੇਂਟਰ ਬੰਦੇ।
ਬੁਲਾਓ। ਆਨਲਾਈਨ ਕੰਪਲੀਟ ਹੋ ਗਈ ਹੈ ਚੰਡੀਗੜ੍ਹ।
ਮੰਨ ਲਈ ਬੰਦ, ਕੰਪਲੇਂਟਰ ਤੇ ਹੈਗੇ ਨਾ ਉਹ, ਕੰਪਲੇਂਟ ਤਾਂ ਉਹਨਾਂ ਨੇ ਦਿੱਤੀ ਨਾ। ਉਹ ਕੰਪਲੇਂਟ ਦੇ ਕੇ ਆਪ ਬੰਦਾ ਤੋੜ ਦੇਵੇ।
ਉਹਨਾਂ ਨੇ ਕੰਪਲੇਂਟ ਦਿੱਤੀ, ਉਹ ਕਿਉਂ ਕਿ ਚਲੇ ਗਏ ਸਰ?
ਹਸਪਤਾਲ ਜਾਣਾ ਨਹੀਂ ਜੀ।
ਸਰ, ਉਹਨਾਂ ਨੂੰ ਕੋਈ ਸੱਟ ਨਹੀਂ ਲੱਗੀ, ਕੁਛ ਨਹੀਂ ਲੱਗੀ, ਆਪਣੀ ਸਕੂਟੀ ਆਪ ਚਲਾ ਕੇ ਜਾ ਰਹੇ ਨੇ।
ਨਹੀਂ, ਪਰ ਉਹਨਾਂ ਨੂੰ ਐਂਬੂਲੈਂਸ ਤੇ ਭੇਜਿਆ ਹੈ।
ਤੁਹਾਡੀ ਆਪਣੀ ਕਹਿਣੀ ਹੈ ਜੀ, ਆਪ ਚਲਾ ਕੇ ਗਏ ਆ।
ਸਰ, ਉਹ ਕਾਹਦੇ ਤੇ ਗਈਆਂ?
ਜੈਨੂਇਨ ਗੱਲ ਹੈ ਸਰ।
ਸਰ, ਤੁਸੀਂ ਆਪ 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 ਹੀ ਤਾਂ ਕਿਹਾ ਜਨਾਬ।
ਬੰਦੇ ਦੇ ਸੱਟ ਨਹੀਂ ਲੱਗੀ, ਉਹ ਸਕੂਟੀ ਕਿੱਦਾਂ ਚਲਾ ਲੇਗਾ?
ਜਨਾਬ, ਤੁਸੀਂ ਆਪ ਹੀ ਤਾਂ ਕਿਹਾ ਸਕੂਟਰੀ ਚਲਾ ਕੇ ਆਏ।
ਉਹਨਾਂ ਨੂੰ ਬੁਲਾ ਕੇ ਉਹਨਾਂ ਵੱਲੋਂ ਕੰਪਲੇਂਟ ਦਵਾਈ ਹੈ? ਦਵਾਓ ਕੰਪਲੇਂਟ ਉਹਨਾਂ ਵੱਲੋਂ।
ਇੱਕ ਸੌ ਬਾਰਾਂ ਤੇ ਦੇ ਦਿੱਤੀ, ਹੋਰ ਕਿੱਦਾਂ ਹੋਣੀ?
ਨਹੀਂ, ਇੱਕ ਸੌ ਬਾਰਾਂ
ਲਿਖਤੀ ਕੰਪਲੇਂਟ ਕੋਈ?
ਲਿਖਤੀ ਜ਼ਰੂਰੀ ਨਹੀਂ ਹੋਈ, ਇੱਕ ਸੌ ਬਾਰਾਂ ਆਨਲਾਈਨ ਹੋ ਗਈ ਆ ਸਾਰੇ ਪੰਜਾਬ 'ਚ।
ਤੇ ਤੁਸੀਂ ਉਹਨਾਂ- ਉਹਨਾਂ ਦਾ ਕੀ ਤੁਹਾਡੇ ਕੋਲੋਂ ਪ੍ਰੂਫ ਹੈ? ਕੱਲ ਨੂੰ ਕਿੱਦਾਂ ਬੁਲਾਣਾ ਜੇ ਫੋਨ ਤਾਂ ਤੁਹਾਡਾ ਚੱਕਦੇ ਨਹੀਂ ਪਏ ਹੁਣ?
ਹੁਣ ਅਸੀਂ ਕੀਤਾ ਕਦੋਂ ਜੀ?
ਕਰੋ ਨਾ ਫਿਰ।
ਕਰੋ ਫਿਰ
ਤੁਸੀਂ ਬੁਲਾਓ, ਤੁਸੀਂ ਬੁਲਾਓ ਨਾ।
ਤੁਸੀਂ ਤੁਸੀਂ ਆਪ ਭੇਜਿਆ ਨਾ ਉਹਨਾਂ ਨੂੰ, ਤੁਸੀਂ ਆਪਦੇ ਫੋਨ ਤੋਂ ਫੋਨ ਲਾ ਲਓ, ਮੇਰਾ ਫੋਨ ਚੱਕਦੇ ਨਹੀਂ ਪਈਆਂ, ਤੁਸੀਂ ਆਪਦੇ ਫੋਨ ਤੋਂ ਫੋਨ ਲਾ ਲਓ।
ਚਲੋ ਇੱਕ ਵਾਰ ਦੇਖ ਲੈਂਦੇ ਤੁਹਾਡਾ ਫੋਨ ਚੱਕਦੇ ਕਿ ਨਹੀਂ ਚੱਕਦੇ ਵੀ ਦੇਖ।
ਮੈਨੂੰ ਤਿੰਨ ਘੰਟੇ ਹੋ ਗਏ ਆ।
ਸਰ, ਜਿਹੜਾ ਵੱਡਾ ਸਵਾਲ ਹੈ ਇਸ ਵੇਲੇ, ਜਿਹੜਾ ਪੁਲਿਸ ਦੇ ਉੱਤੇ ਸਵਾਲ ਉੱਠ ਰਿਹਾ ਹੈ ਕਿ ਜਿਹੜਾ ਜਿਹੜੀ ਲੇਡੀ ਦੇ ਉੱਤੇ ਜੇ ਉਹਨਾਂ ਨੂੰ ਸੱਟਾਂ ਲੱਗੀਆਂ, ਉਹਨਾਂ ਨੂੰ ਐਂਬੂਲੈਂਸ 'ਚ ਭੇਜਿਆ, ਉਹ ਆਪਣੀ ਐਕਟਿਵਾ ਤੇ ਗਈਆਂ, ਕਿੱਦਾਂ ਗਈਆਂ? ਤੁਹਾਡੇ ਕੋਲ ਮੌਕੇ ਤੇ ਉਹਨਾਂ ਦੇ ਕੋਈ ਕਾਗਜ਼ ਹੈ? ਤੁਹਾਡੇ ਕੋਲ ਕੀ ਉਹਨਾਂ ਦਾ ਡਾਕੂਮੈਂਟਰੀ ਪ੍ਰੂਫ ਹੈ ਕਿ ਜਿਨ੍ਹਾਂ ਲੇਡੀ ਜਿਹੜੀ ਉੱਥੇ ਹਸਪੀਟਲ ਗਈ ਆ, ਹਸਪੀਟਲ ਗਈ ਆ ਜਾਂ ਕਿੱਥੇ ਗਈਆਂ? ਤੁਸੀਂ ਕੋਈ ਦੱਸਣ ਨੂੰ ਤਿਆਰ ਨਹੀਂ। ਤਿੰਨ ਘੰਟੇ ਹੋ ਗਏ, ਨਾ ਕੋਈ ਅਫਸਰ ਆਉਣ ਨੂੰ ਤਿਆਰ ਹੈ। ਇੱਕ ਸੌ ਬਾਰਾਂ ਦੇ ਕੰਪਲੇਂਟ ਸਰ, ਇੱਕ ਸੌ ਬਾਰਾਂ ਦੇ ਕੰਪਲੇਂਟ ਹੋਣ ਦਾ ਮਤਲਬ ਹੈ ਪਬਲਿਕ ਨੂੰ ਹਰਾਸ ਕਰੋਗੇ।
ਹਜੇ ਤੱਕ ਨਹੀਂ ਮੁੜੀਆਂ, ਉਹਨਾਂ ਨੂੰ ਫੋਨ ਲਾ ਰਹੇ ਆ, ਫੋਨ ਉਹ ਚੱਕ ਨਹੀਂ ਰਹੀਆਂ।
ਨਹੀਂ, ਪ੍ਰਸ਼ਾਸਨ ਦੇ ਵੱਲੋਂ ਫੋਨ ਕੀਤਾ ਨਹੀਂ ਗਿਆ ਆ ਜਿਹੜੇ ਅਧਿਕਾਰੀਆਂ ਦੇ ਵੱਲੋਂ?
ਇਹਨਾਂ ਨੇ ਭਾਈ ਐਸਐਚਓ ਸਾਹਿਬ ਨੂੰ ਫੋਨ ਕੀਤਾ, ਉਹ ਆਂਦੇ ਪਏ ਹਜੇ ਉਹ ਆਈ ਗਏ ਸ਼ਾਇਦ, ਦੇਖਦੇ ਆ ਜੀ।
ਜੀ।
ਠੀਕ ਹੈ, ਉਹਨੇ ਮੈਂ ਕਰਦਾ ਗੱਲ ਦੋ ਮਿੰਟ ਜਰਾ। ਓਕੇ। ਦੇਖੋ, ਮੇਰੇ ਸਾਹਮਣੇ ਸਾਰਾ ਵਾਰਦਾਤ ਹੋਈ ਹੈ। ਇੱਕ ਹੁੰਦਾ ਬੰਦਾ ਵੀ ਐਕਸੀਡੈਂਟ ਹੁੰਦਾ, ਵੱਜਿਆ, ਥੱਲੇ ਡਿੱਪਿਆ, ਸੱਟ ਵੱਜ ਗਈ। ਇੱਕ ਐਕਟਿਵਾ ਨਾਲ ਲੱਗਦੀ ਵੀ ਹੈ, ਮੈਂ ਤੁਹਾਡੇ ਨਾਲ ਲੱਗਿਆ, ਮੈਂ ਕਿਹਾ ਮੇਰੇ ਸਿਰ ਸੱਟ ਵੱਜ ਗਈ, ਵੱਜ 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 ਗਈ ਵਿੱਚ।
ਭਾਜੀ, ਆਪਾਂ ਵੈਰੀਫਾਈ ਕਰ ਲਵਾਂਗੇ, ਹੋਰ ਕਿਹੜੀ।
ਪਰ ਉਹ ਕੁੜੀਆਂ ਭੱਜ ਗਈਆਂ, ਜਨਾਨੀਆਂ ਭੱਜ ਗਈਆਂ ਆਪਣੇ ਇਸੇ ਦਾ। ਮੈਂ ਉਹਨੂੰ ਕਿਹਾ, ਦੇਖੋ ਇੱਕ ਮਿੰਟ ਦੇਖੋ, ਮੈਂ ਕਿਹਾ ਮੈਂ ਪ੍ਰੈਸ ਦਾ ਮੈਂਬਰ ਹਾਂ, ਉਹ ਮੈਂ ਪ੍ਰਧਾਨ ਹਾਂ, ਇਹਨਾਂ ਦੇ ਕਾਗਜ਼ ਦਵੋ ਤੇ ਗਾ- ਇਹਨਾਂ ਦੇ ਲਾਇਸੈਂਸ ਲਿਆ, ਕੁੜੀਆਂ ਦੇ ਲਾਇਸੈਂਸ ਲਓ।
ਗੱਡੀ ਕੌਣ ਚਲਾਉਂਦਾ ਸੀ, ਮੈਨੂੰ ਇਹ ਦੱਸੋ। ਤੁਸੀਂ ਚਲਾਉਂਦੇ?
ਗੱਡੀ ਉਹ ਖੜੀ ਹੋਣੀ।
ਚਲੋ ਆਓ।
ਚਲੋ ਜੀ, ਦਿਖਾ ਦਿਓ। ਭਾਈ ਦੇਖੋ ਯਾਰ। ਇਹਦੇ ਵਿੱਚ ਨੰਬਰ ਪਲੇਟ ਫਸ ਗਈ ਉਹਨਾਂ ਦੀ
ਕੱਲੀ ਕੱਲੀ ਨੰਬਰ ਪਲੇਟ ਟੁੱਟੀ ਉਹਨਾਂ ਦੀ।
ਸਕੂਟਰੀ ਉਹਨਾਂ ਨੂੰ ਪਰੇਸ਼ਾਨ ਕਰਦੇ ਆਪਾਂ ਤੁਹਾਡੇ ਨਾਲ ਤੁਸੀਂ
ਗੱਲ
ਪਤਾ ਅਗਲੀ ਨੂੰ ਮੈਂ ਹਸਪੀਟਲ ਭੇਜਿਆ, ਅਗਲੀ ਦੇ ਸੱਟ ਜ਼ਿਆਦੀ ਨਾ ਹੋਵੇ। ਤੁਸੀਂ ਚਲੋ ਜਾਓ, ਤੇਰਾ ਲਾਇਸੈਂਸ ਮੇਰੇ ਕੋਲ ਆ, ਮੇਰੇ ਕੋਲ ਸਵੇਰੇ ਆਣ ਕੇ ਲੈ ਲਈ।
ਉਹਨਾਂ ਦਾ ਤਾਂ ਕੁਝ ਵੀ ਹੈ ਨਹੀਂ ਤੁਹਾਡੇ ਕੋਲੇ।
ਭਾਜੀ, ਕੀ ਕਹਿੰਦੇ ਆ ਕਿੱਦਾਂ?
ਭਾਜੀ ਇਹ ਕਹਿੰਦੇ ਤੁਸੀਂ ਜਾਓ, ਲਾਇਸੈਂਸ ਮੇਰੇ ਕੋਲ।
ਭਾਜੀ ਨਹੀਂ, ਇਹ ਨਹੀਂ ਹੋਣਾ। ਮੈਂ ਦੇਖੋ ਇਹ ਇਹ ਕਰਕੇ ਚੱਲ
ਨਹੀਂ ਭਾਜੀ, ਕੱਲ ਨੂੰ ਅਗਲੀ ਦੇ ਸਿਰ ਦੇ ਵਿੱਚ ਸੱਟ ਆ ਨਹੀਂ ਹੋਊਗੀ, ਮੈਂ ਉੱਦਾਂ ਦੇ ਦੂੰ ਇਹਨੂੰ ਲਾਇਸੈਂਸ।
ਭਾਜੀ ਬੁਲਾਓ ਫਿਰ ਉਹਨਾਂ ਨੂੰ, ਬੁਲਾਓ, ਦਿਖਾਓ ਤੇ ਮੈਂ
ਭਾਜੀ ਫੋਨ ਹੀ ਨਹੀਂ ਚੱਕ ਰਹੀ। ਭਾਜੀ ਮੇਰੀ ਗੱਲ ਸੁਣੋ, ਉਹ ਫੋਨ ਹੀ ਨਹੀਂ ਚੱਕਦੇ ਪਏ ਜੀ, ਹੁਣ ਫੋਨ ਕੀਤਾ ਹੈ।
ਬਿਲਕੁਲ ਨਹੀਂ ਸੁਣੋ। ਦੇਖੋ ਬਸ ਬਸ
ਲਿਆ ਯਾਰ ਲਾਇਸੈਂਸ ਮੇਰੇ ਕੋਲ।
ਬਿਲਕੁਲ ਬਾਤ ਸੁਣੋ।
ਕਾਕੇ ਤੂੰ ਜਾ, ਮੇਰੇ ਕੋਲ ਥਾਣੇ ਆ ਜਾ ਤੇ ਮੈਂ ਹੁਣੇ ਤੈਨੂੰ ਖਤਮ ਕਰਦਾ।
ਮੈਂ ਕਰਦਾ।
ਸਰ, ਕੀ ਮਾਜਰਾ ਹੈਗਾ?
ਐਕਸੀਡੈਂਟ ਹੋਇਆ ਜੀ, ਭਾਜੀ,
ਐਕਸੀਡੈਂਟ ਹੋਇਆ ਸਰ।
ਭਾਜੀ ਫਿਰ ਤੁਸੀਂ ਵੀ ਨਹੀਂ ਮੰਨਦੇ ਯਾਰ ਤੁਸੀਂ। ਮੈਂ
ਭਾਜੀ ਮੈਂ ਕਹਿਣ ਡਿਆ ਚਲੋ ਠੀਕ ਆ ਭਾਜੀ, ਤੂੰ ਲਿਆ ਗੱਡੀ ਥਾਣੇ ਲਿਆ, ਮੈਂ ਵੀ ਉਹਨਾਂ ਨੂੰ ਵੀ ਬੁਲਾ ਲੈਣਾ ਹਸਪਤਾਲ
ਭਾਜੀ, ਇੱਕ ਮਿੰਟ।
ਬੁਲਾਓ।
ਜਿਹੜੇ ਗਏ ਆ। ਚਲੋ ਆਜੋ।
ਖਰਾਬ ਕਰਨਾ ਭਾਜੀ, ਜਿੰਨਾ ਮਰਜ਼ੀ ਕਰ ਲਓ।
ਨਹੀਂ
ਨਹੀਂ ਭਾਈ, ਲੇਡੀ ਸਾਡੇ ਦਾ ਛੇ ਵਜੇ ਦਾ
ਭਾਜੀ, ਇੱਕ
ਛੇ ਵਜੇ ਦੇ ਸਾਰਾ ਵਾਕਿਆ।
ਸਾਢੇ ਛੇ ਵਜੇ।
ਸਾਢੇ ਛੇ ਵਜੇ ਢਾਈ ਘੰਟੇ ਤੋਂ ਖੜੇ ਰਹੇ ਆ, ਕੁਛ ਨਹੀਂ ਹੋਇਆ। ਢਾਈ ਘੰਟੇ ਬਾਅਦ ਹੋਏ ਨਹੀਂ, ਮੈਂ ਭੱਜ ਗਈ।
ਸੱਟ ਲੱਗੀ ਹੋਵੇ।
ਮੈਂ ਕਿਹਾ ਮੈਂ ਪ੍ਰੈਸ ਟੀਮ ਬਣਾਉਣ ਲੱਗਾ ਆਪਣੀ, ਮੈਂ ਫੇਰ ਭੱਜੀ ਜਾਓ।
ਮੈਂ ਕਿਸੇ ਹੋਰ ਜਗ੍ਹਾ ਤੇ ਸੀਗਾ, ਉੱਥੋਂ ਮੈਂ ਇੱਥੇ ਆਇਆ।
ਭਾਜੀ, ਤਿੰਨ ਘੰਟੇ ਤੋਂ ਬਾਅਦ ਆਏ ਹੋ, ਪੀਸੀਆਰ ਵੀ ਉਹਨਾਂ ਦੇ
ਮੌਕੇ ਤੇ ਜਦ ਮੈਂ ਇਹਨਾਂ ਨੂੰ ਵਿਸ਼ਵਾਸਨ ਦੇ ਰਿਹਾ ਵੀ ਜੇ ਉਹਦੇ ਕੋਈ ਸੱਟ ਨਾ ਹੋਊਗੀ।
ਭਾਜੀ ਮੇਰੀ ਗੱਲ ਸੁਣੋ।
ਨੰਬਰ ਲਓ ਇਹਨਾਂ ਦਾ, ਤੁਹਾਨੂੰ ਨਹੀਂ।
ਭਾਜੀ ਇੱਕ ਮਿੰਟ ਭਾਜੀ ਸੁਣੋ, ਇਹਦਾ ਮਤਲਬ ਸਾਡੀ ਵੈਲਿਊ ਕੋਈ ਨਾ ਹੋਈ ਨਾ।
ਮੇਰੀ ਗੱਲ ਸੁਣੋ। ਤੁਸੀਂ ਭਾਜੀ ਥਾਣੇ ਲਿਆਓ, ਮੈਂ ਉਹਨਾਂ ਨੂੰ ਪੁੱਛ ਲੈਣਾ ਕਿਹੜੇ ਹਸਪੀਟਲ ਗਏ ਆ ਤੇ ਉੱਥੇ ਆਪਾਂ ਹੁਣੇ ਤਾਂ ਇਹਨਾਂ ਨੂੰ ਦੇ ਦਿੰਦੇ ਲਾਇਸੈਂਸ।
ਤੁਸੀਂ ਫੋਨ ਕਰੋ, ਫੋਨ ਨਹੀਂ ਚੁੱਕਦੇ ਹੋ ਕਿਸੇ ਦਾ।
ਕੋਈ ਗੱਲ ਨਹੀਂ, ਮੈਂ ਪੁੱਛ ਚੁਕਾਉਂਦਾ।
ਭਾਜੀ, ਦੱਸੋ ਨਾ ਵੀ ਤਿੰਨ ਘੰਟੇ ਹੋ ਗਏ ਇੱਥੇ, ਤੁਸੀਂ ਤਿੰਨ ਘੰਟੇ ਬਾਅਦ ਆਏ ਹੋ। ਸਰ, ਇਹ ਤਾਂ ਦੱਸ
ਸਾਢੇ ਤਿੰਨ ਘੰਟੇ, ਸਾਢੇ ਤਿੰਨ ਘੰਟੇ, ਛੇ ਵਜੇ ਦਾ ਸਾਢੇ ਤਿੰਨ ਘੰਟੇ ਬਾਅਦ।
ਇੱਧਰ ਸ਼੍ਰੀਮਾਨ ਜੀ, ਮੈਂ ਚੌਵੀ ਘੰਟੇ ਦਾ ਡਿਊਟੀ ਅਫਸਰ ਆ, ਮੈਂ ਸਾਰੇ ਏਰੀਏ ਨੂੰ ਦੇਖਣਾ।
ਸਰ, ਸਾਰੇ ਏਰੀਆ ਨੂੰ ਦੇਖਣਾ ਠੀਕ ਆ, ਮੰਨਦੇ ਆ, ਪਰ ਇਹਦਾ ਮਤਲਬ ਇਹ ਨਹੀਂ ਇੱਕ ਪਾਰਟੀ ਬਾਹਰੋਂ ਆਈ ਉਹ ਖੱਜਲ ਖਰਾਬ ਹੋਵੇ।
ਚਲੋ। ਹੌਲੀ ਦੇਖੋ ਇਹ।
ਨਹੀਂ, ਉਹ ਤਾਂ ਮੈਨੂੰ ਤੁਸੀਂ ਪ੍ਰੈਸ਼ਰ ਕਰ ਰਹੇ ਆ।
ਭਾਜੀ
ਸਰ, ਪ੍ਰੈਸ਼ਰ ਨਹੀਂ ਕਰ ਰਹੇ, ਤੁਹਾਡੇ ਕੋਲ ਸਵਾਲ ਪੁੱਛਿਆ, ਦੂਸਰੀ ਪਾਰਟੀ ਦਾ ਕੋਈ ਕਾਗਜ਼ ਕੋਈ ਤੁਹਾਡੇ ਕੋਲ ਹੈਗਾ ਕੁਝ?
ਮੈਂ ਕਿਸੇ-
ਭਾਜੀ
ਦੂਸਰੀ ਪਾਰਟੀ ਦਾ ਕੋਈ ਤੁਹਾਡੇ ਕੋਲ ਹੈਗਾ?
ਕੋਈ ਗੱਲ
ਕੋਈ ਉਹਨੂੰ ਮੌਕੇ ਸਰ ਸਰ ਜਿਹੜੀ ਉਹਨਾਂ ਨੂੰ ਸਵਾਲ ਵੱਡਾ ਇਹ ਹੈ, ਉਹਨਾਂ ਦੇ ਸੱਟ ਲੱਗੀ ਨਾ ਐਂਬੂਲੈਂਸ ਭੇਜਿਆ ਗਿਆ ਤੇ ਉਹ ਆਪਣੀ ਐਕਟਿਵਾ ਆਪ ਚਲਾ ਕੇ ਗਈਆਂ ਉੱਥੋਂ।
ਮੈਂ ਨਾਲ ਆ ਨਾ, ਆਇਆ ਮੌਕੇ ਤੇ।
ਸਰਦਾਰ ਨਵਜੋਤ ਸਿੰਘ ਨੂੰ ਪੁੱਛ ਲਓ, ਐਸਪੀ ਸਾਹਿਬ ਨੂੰ, ਕਿ ਵਿੱਕੀ ਵਾਲੀਆ ਖੜਾ ਹੈ, ਬਸ ਤੁਹਾਨੂੰ ਤੁਹਾਨੂੰ ਦੱਸ ਦੂੰ ਕਿ ਬੰਦਾ ਖੜੀ ਹੈ ਬੰਦਾ।
ਮੈਂ ਖੜਾ ਆ ਮੌਕੇ ਦੇ ਉੱਤੇ ਆਇਆ, ਮੈਂ ਦੇਖ ਲਿਆ ਜੋ ਵੀ ਕੁਛ ਆ।
ਕੁਛ ਵੀ ਲੱਗੀ ਲੱਗੀ ਕੋਈ ਲੱਗੀ ਹੈ ਦੱਸੋ।
ਆਪ ਚਲਾ ਕੇ ਗਈਆਂ।
ਕਾਰ 'ਚ ਕੁਛ ਲੱਗਾ?
ਅਸੀਂ ਤਾਂ ਉਹਨਾਂ ਨੂੰ ਪੈਸਿਆਂ ਦਾ ਵੀ ਨਹੀਂ ਕਿਹਾ ਜੀ। ਉਹਨਾਂ ਨੇ ਸਾਨੂੰ ਸਗੋਂ ਕਿਹਾ ਵੀ ਪੰਜ ਹਜ਼ਾਰ ਦੇ
ਪੰਜ ਹਜ਼ਾਰ
ਪਹਿਲਾਂ ਕਹਿੰਦੇ ਪੰਜ ਹਜ਼ਾਰ ਦਿਓ, ਫਿਰ ਕਹਿੰਦੇ ਤਿੰਨ ਹਜ਼ਾਰ ਦਿਓ, ਫਿਰ ਭੱਜ ਗਈ।
ਮੈਨੂੰ ਇਹਨਾਂ ਕੋਈ ਕਿਸੇ ਨਾਲ ਮਤਲਬ ਨਹੀਂ। ਜੇ ਤੇਰਾ ਨਹੀਂ ਕਸੂਰ ਹੋਊਗਾ, ਤੇਰਾ ਲਾਇਸੈਂਸ ਤੇਰੀ ਆਪ ਤੇਰੇ ਹਵਾਲੇ
ਉਹਨਾਂ ਨੇ
ਪਰ ਸਰ ਦੇ ਮੌਕੇ ਦੇ ਉੱਤੇ ਉਹਨਾਂ ਦੀ ਕੋਈ ਨਾ ਐਕਟਿਵਾ ਹੈਗੀ ਹੈ, ਇਹਦਾ ਕੀ ਕਾਰਨ ਹੈਗਾ? ਤਿੰਨ ਘੰਟੇ ਬਾਅਦ ਤੁਸੀਂ ਆਏ ਸਰ, ਜਵਾਬ ਦਿਓ ਨਾ ਤੁਸੀਂ ਇੱਥੇ ਤੇ ਉਹ ਨਾ ਉਹਨਾਂ ਦੀ ਮੌਕੇ
ਸ਼੍ਰੀਮਾਨ ਜੀ, ਮੇਰੇ ਕੋਲ ਥਾਣੇ ਆ ਜਾਓ।
ਸਰ ਮੌਕੇ ਤੇ ਦੱਸੋ ਨਾ ਜੀ, ਤੇ ਨਾ ਉਹਨਾਂ ਦੀ ਐਕਟਿਵਾ ਮੌਕੇ ਤੇ ਉਹ ਕਿੱਥੇ ਗਈਆਂ? ਐਂਬੂਲੈਂਸ ਤੇ ਭੇਜਿਆ ਉਹਨਾਂ ਨੂੰ, ਕੋਈ ਸੱਟ ਲੱਗੀ ਹੈ, ਕੀ ਹੈ, ਦੱਸੋ ਨਾ ਕੀ ਕਾਰਨ ਨਹੀਂ, ਵੈਰੀਫਾਈ ਤੁਸੀਂ ਦੱਸੋ ਨਾ ਵੀ ਕਿੱਥੇ ਆ।
ਮੈਨੂੰ ਪਤਾ ਕਰ ਲੈਣ ਦਿਓ। ਮੈਂ ਵੈਰੀਫਾਈ ਕਰਕੇ ਦੱਸ ਦਿੰਦਾ ਵੇ।
ਭਾਜੀ, ਜਿਹੜੀ ਜਨ ਲੇਡੀ ਚਾਰ ਘੰਟੇ ਤੋਂ ਤਿੰਨ ਘੰਟੇ ਤੋਂ ਪਰੇਸ਼ਾਨ ਹੋ
ਸਰ, ਇੱਕ ਪਾਰਟੀ ਦੇ ਕੋਲੋਂ ਕਾਗਜ਼ ਲਏ ਜਾਂਦੇ, ਦੂਸਰੀ ਪਾਰਟੀ ਨੂੰ ਵੈਸੇ ਹੀ ਛੱਡਿਆ ਜਾਂਦਾ, ਵੈਸੇ ਹੀ ਛੱਡਿਆ ਜਾਂਦਾ ਕੰਪਲੀਟ।
ਮੈਂ ਕਿੱਥੋਂ ਆ ਰਿਹਾ ਆ?
ਇੱਕ ਮਿੰਟ।
ਤੁਹਾਡੀ ਗੱਲ ਭਾਜੀ ਸਹਿਮਤ ਆ।
ਇੱਕ ਮਿੰਟ, ਹੈਲੋ ਹੈਲੋ, ਇੱਕ ਮਿੰਟ। ਹੁਣ ਤੁਸੀਂ ਕੀ ਕਹਿੰਦੇ ਹੋ?
ਭਾਜੀ, ਮੈਂ ਪਤਾ ਕਰ ਲੈਣਾ ਉਹ ਕਿਹੜੇ ਹਸਪੀਟਲ ਗਏ ਆ।
ਕਰੋ ਫੋਨ, ਮੈਂ ਤੁਹਾਨੂੰ ਨੰਬਰ ਦਵਾਂ। ਨੰਬਰ ਦੇ ਅੱਗੇ ਨੰਬਰ
ਦਿਓ ਨੰਬਰ। ਮੇਰੀ ਹੋਈ ਵੀ ਹੋਣੀ ਉਹਨਾਂ ਗੱਲ ਲੇਡੀ ਨਾਲ, ਦੱਸ।
ਅਠਾਸੀ ਸੈਂਤੀ ਸਤਵੰਜਾ ਪੰਤਾਲੀ ਸਤੱਤਰ।
ਹਾਂ।
ਤੁਹਾਡੀ ਗੱਲ ਉਹਨਾਂ ਨੇ ਆਪਦੇ ਫੋਨ ਤੇ ਕਰਾਈ।
ਹਸਪੀਟਲ ਤੋਂ ਡਿਟੇਲ ਲਓ, ਕਿੰਨੇ ਵਜੇ ਹਸਪੀਟਲ ਗਈਆਂ, ਕੀ ਹੈ ਸਾਰੀ ਅਗਲੀ ਕਰਾਂ। ਤਿੰਨ ਘੰਟੇ ਹੋ ਗਏ, ਇਹਦਾ ਮਤਲਬ ਥੋੜੀ ਤਿੰਨ ਘੰਟੇ।
ਇਹਨਾਂ ਕੋਲ ਹੀ ਨੰਬਰ ਨਾ।
ਇਹ ਗੱਡੀ ਦੀ ਸਰ ਇੰਸ਼ੋਰੈਂਸ ਨਹੀਂ ਹੈਗੀ, ਪੋਲੂਸ਼ਨ ਨਹੀਂ ਹੈਗੀ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ? ਇਹ ਸੀਨੀਅਰ ਅਫਸਰ ਸਰ, ਇੱਕ ਮਿੰਟ, ਤੁਹਾਡੇ ਆਪਣੀ ਗੱਡੀ ਦੇ ਡਾਕੂਮੈਂਟ ਕਿਉਂ ਨਹੀਂ ਹੈਗੇ ਇਹਦੇ?
ਤੁਹਾਡੀ
ਇਹਦਾ ਇੰਸ਼ੋਰੈਂਸ ਪੋਲੂਸ਼ਨ ਦਿਖਾਓ ਸਰ, ਕਿੱਥੇ ਹੈਗਾ ਜੀ?
ਸਰ ਤੁਹਾਡੇ ਤੁਸੀਂ ਲੋਕਾਂ ਦੇ ਮੌਕੇ ਦੇ ਕਾਗਜ਼ ਦੇ ਦਿਓ, ਤੁਹਾਡੇ ਕੋਲ।
ਆਫਿਸ ਕਿਉਂ ਚੱਲਦੀ ਹੈ ਸਰ? ਸਰ, ਲੋਕਾਂ ਦੇ ਕਾਗਜ਼ ਘਰੇ ਪਏ ਹੋਣ ਤਾਂ ਤੁਸੀਂ ਚਲਾਨ ਕਰ ਦਿੰਦੇ ਨਾ ਪਬਲਿਕ ਦੇ।
ਆਫਿਸ ਵਿੱਚ ਪਏ ਆ ਭਾਈ।
ਆਫਿਸ ਦੇ ਵਿੱਚ ਗੱਡੀ ਬਾਹਰ ਚੱਲ ਰਹੀ ਹੈ ਰੋਡ ਦੇ ਉੱਤੇ ਜਾਂ ਕਿੱਦਾਂ ਚੱਲ ਰਹੀ ਹੈ ਸਰ?
ਗੱਡੀ ਤੁਸੀਂ ਰੋਡ ਤੇ ਚਲਾ ਰਹੇ ਹੋ, ਜਿਹੜੇ ਕਾਗਜ਼ ਆ ਜੇਕਰ ਇਹੀ ਕਿਤੇ ਪਬਲਿਕ ਹੋਵੇ ਤਾਂ ਫਿਰ ਕੀ ਕਰੋਗੇ?
ਕਾਗਜ਼ ਇਹਦੇ ਕਿੱਥੇ ਹੈਗੇ ਸਰ ਗੱਡੀਆਂ ਦੇ? ਕਿੱਦਾਂ ਸਰ?
ਐਮਟੀਓ ਸਾਹਿਬ ਦੇਣਗੇ ਐਮਟੀਓ ਸਾਹਿਬ ਦੇਣਗੇ।
ਜੀ।
ਤੁਸੀਂ ਦੇਖ ਸਕਦੇ ਹੋ ਜਿਹੜੇ ਦੀਆਂ ਪੁਲਿਸ ਦੀਆਂ ਆਪਣੀਆਂ ਗੱਡੀਆਂ ਹੈਗੀਆਂ, ਉਹ ਬਿਨਾਂ ਸਰਕਾਰੀ ਨੰਬਰ ਪਲੇਟਾਂ ਔਰ ਬਿਨਾਂ ਇੰਸ਼ੋਰੈਂਸ, ਬਿਨਾਂ ਪੋਲੂਸ਼ਨ, ਬਿਨਾਂ ਡਾਕੂਮੈਂਟ ਦੇ ਗੱਡੀਆਂ ਸ਼ਹਿਰ 'ਚ ਘੁੰਮ ਰਹੀਆਂ।
ਦਾ ਜਵਾਬ ਵੀ ਜਿਹੜਾ ਹੈ ਅਨੋਖਾ ਜਿਹੜਾ ਦੇਖਣ ਨੂੰ ਮਿਲ ਰਿਹਾ ਜੀ।
ਤੁਸੀਂ ਦੇਖ ਸਕਦੇ ਹੋ ਪੁਲਿਸ ਜਿਹੜੀ ਹੈਗੀ ਹੈ ਜਲੰਧਰ ਸ਼ਹਿਰ ਦੀ, ਕੀ ਆਮ ਜਿਹੜੀ ਪੂਰੇ ਪੰਜਾਬ ਪੁਲਿਸ ਦੇਖ ਸਕਦੇ ਹੋ, ਗੱਡੀਆਂ ਜਿਹੜੀਆਂ ਹੈਗੀਆਂ ਪੁਲਿਸ ਮੁਲਾਜ਼ਮਾਂ ਦੀਆਂ ਸਰਕਾਰੀ ਗੱਡੀਆਂ, ਨਾ ਤੇ ਇਹਨਾਂ ਦੇ ਸਰਕਾਰੀ ਨੰਬਰ ਪਲੇਟ ਲੱਗੇ ਨੇ ਔਰ ਨਾ ਡਾਕੂਮੈਂਟ ਪੂਰੇ ਨੇ, ਔਰ ਇਹ ਸ਼ਰੇਆਮ ਸ਼ਹਿਰ 'ਚ ਘੁੰਮਦੀਆਂ ਨੇ ਬਿਨਾਂ ਡਾਕੂਮੈਂਟ ਦੇ। ਇਹਨਾਂ ਦੀ ਕੋਈ ਚੈਕਿੰਗ, ਕਿਸੇ ਤਰ੍ਹਾਂ ਦੀ ਕੋਈ ਚੈਕਿੰਗ ਨਹੀਂ ਕੀਤੀ ਜਾਂਦੀ, ਕਿਉਂਕਿ ਇਹ ਸਰਕਾਰੀ ਗੱਡੀਆਂ ਨੇ, ਇਹਨਾਂ ਨੂੰ ਕਾਨੂੰਨ ਤੋੜਨ ਦਾ ਪੂਰਾ ਹੱਕ ਹੈ।